ਘਟਨਾ ਹੋਈ ਹੈ ਜਾਂ ਹਾਦਸਾ ਹੋਇਆ ਜੇ ਆਪਾਂ ਮੰਨ ਲਈਏ, ਕੀ ਸਭ ਤੋਂ ਪਹਿਲਾਂ ਕੀ ਸਮਝਦੇ ਹੋ, ਜ਼ਿੰਮੇਵਾਰੀ ਔਰ ਲਾਪਰਵਾਹੀ 'ਚ ਕੌਣ ਕੌਣ ਆਉਂਦਾ ਹੈ?
ਇਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੋ ਡਾਇਰੀਆ ਦੇ ਕੇਸਿਸ ਡਿਟੈਕਟ ਹੋਏ ਹੈ, ਚਾਹੇ ਪ੍ਰੋਬਲਮ ਆਈ ਹੈਗੀ, ਉਹਦੇ 'ਚ ਕੁਝ ਏਰੀਏਜ਼ ਹੈਗੇ ਜਿੱਦਾਂ ਬੱਕਰਖਾਨਾ, ਸੁੰਦਰ ਨਗਰ ਤੇ ਦਾਦੂਪੁਰ, ਵੱਖ ਵੱਖ ਜਗ੍ਹਾ ਤੋਂ ਪੇਸ਼ੈਂਟਸ ਆਏ, ਕਿਤੋਂ ਇੱਕ, ਕਿਤੋਂ ਦੋ, ਚਾਰ, ਕਿਤੋਂ ਪੰਜ। ਟੋਟਲ ਸਾਡੇ ਤੋਂ ਇਹ ਚੌਂਹਠ ਪੇਸ਼ੈਂਟਸ ਹੈਗੇ ਆ, ਪੇਸ਼ੈਂਟ ਜਿਹੜੇ ਹੈਗੇ ਆ, ਔਰ ਇਹਦੇ ਵਿੱਚ ਜਿਹੜੇ ਪੰਤਾਲੀ ਐਡਮਿਟ ਆ ਤੇ ਜਿਹੜੇ ਉੱਨੀ ਪੇਸ਼ੈਂਟ ਆ ਉਹ ਛੁੱਟੀ ਤੇ ਜਾ ਚੁੱਕੇ ਆ। ਸੋ ਇਸ ਦਾ ਅੱਛਾ ਇਲਾਜ ਕਰ ਰਹੇ ਹੈਗੇ ਹਸਪੀਟਲ ਦੇ ਵਿੱਚ ਸਾਰੇ। ਅਸੀਂ ਬੰਦੋਬਸਤ ਅਹ, ਜਿਹੜੇ ਉਹ ਕੀਤੇ ਹੈਗੇ ਆ। ਹੈਲਥ ਡਿਪਾਰਟਮੈਂਟ ਨੂੰ ਅਲੱਗ ਤੌਰ 'ਤੇ ਅਸੀਂ ਬੰਦੋਬਸਤ ਕੀਤਾ। ਆਪਣੀਆਂ ਅਸੀਂ ਛੇ ਟੀਮਸ ਬਣਾਈਆਂ ਹੈਗੀਆਂ। ਉਸ ਦੇ ਵਿੱਚ ਜਿਹੜਾ ਅਸੀਂ ਛੇ ਟੀਮਸ ਦੇ ਵਿੱਚ ਘੱਟ ਤੋਂ ਘੱਟ ਵੀ ਪੰਜ ਪੰਜ ਮੈਂਬਰ ਰੱਖੇ ਆ, ਜਿਹੜੇ ਡੇਲੀ ਡੋਰ ਟੂ ਡੋਰ ਜਾ ਕੇ ਉਹਨਾਂ ਦਾ ਰਾਤ ਦਾ ਅਸੀਂ ਟਾਈਮ ਪੋਸਟ ਕੀਤਾ ਹੈਗਾ ਕਿ ਉਸ ਟਾਈਮ ਤੇ ਜਾ ਕੇ ਜਿਹੜਾ ਵਾਟਰ, ਪਾਣੀ ਦੇ ਵਿੱਚ ਕੋਈ ਮਿਕਸਿੰਗ ਆਈ ਹੈਗੀ ਹੈ, ਉਹ ਚੈੱਕ ਕਰਨਗੇ। ਚੈੱਕ ਕਰਕੇ ਫਿਰ ਅਸੀਂ ਉੱਥੇ ਟੈਂਕਰ ਵਗੈਰਾ ਦਸ ਲਗਾ ਦਿੱਤੇ ਹੈਗੇ ਆ। ਅੱਜ ਦਸ ਹੋਰ ਮੰਗਾ ਲਏ, ਵੀਹ ਟੈਂਕਰ ਜਿਹੜੇ ਅੱਜ ਹੀ ਉੱਥੇ ਕੰਮ ਕਰਨਗੇ। ਤੋ ਇਸ ਦੇ ਨਾਲ ਨਾਲ ਅਸੀਂ ਜਿਹੜੀ ਮੈਨ ਪਾਵਰ ਹੈ, ਇੱਕ ਹੈੱਡਕੁਆਟਰ ਤੋਂ ਸਾਡੇ ਉਮਾ ਸ਼ੰਕਰ ਜੀ ਡਾਇਰੈਕਟਰ ਹੈ ਲੋਕਲ ਬਾਡੀ ਡਿਪਾਰਟਮੈਂਟ ਦੇ, ਉਹ ਹ- ਆਏ ਇੱਥੇ ਇਸ ਕੰਮ ਨੂੰ ਸੁਪਰਵਿਜ਼ਨ ਵਾਸਤੇ, ਔਰ ਉਸ ਤਰ੍ਹਾਂ ਚੀਫ ਇੰਜੀਨੀਅਰ ਤੇ ਇੰਜੀਨੀਅਰ ਅਸੀਂ ਇੱਥੇ ਲਗਾਏ ਹੋਏ ਤਾਂ ਕਿ ਕਿਸੇ ਨੂੰ ਕੋਈ ਪ੍ਰੋਬਲਮ ਨਾ ਆ ਕੇ ਇਮੀਡੀਏਟਲੀ ਨੂੰ ਮਸਲੇ ਨੂੰ ਹੱਲ ਕੀਤਾ ਜਾ ਸਕੇ। ਤੋ ਇਸੇ ਤਰ੍ਹਾਂ ਹੀ ਅਸੀਂ ਹੈਲਥ ਡਿਪਾਰਟਮੈਂਟ ਵੱਲੋਂ ਵੀ ਐਂਬੂਲੈਂਸ ਵਗੈਰਾ ਔਰ ਜਿਹੜੀਆਂ ਮੈਡੀਸਨਸ ਆ ਪ੍ਰੋਪਰ ਜਿਹੜੀਆਂ ਉਹਨਾਂ ਦੀ ਜਿਹੜੀ ਅਸੀਂ ਕੁਛ ਜਿੱਥੇ ਕਮੀ ਪੇਸ਼ੀ ਵੀ ਸੀ, ਅਸੀਂ ਮੰਗਵਾ ਵੀ ਲਈਆਂ ਹੈਗੀਆਂ। ਹੈਲਥ ਮਿਨਿਸਟਰ ਸਾਹਿਬ ਨੇ ਵੀ ਆਉਣਾ ਸੀ, ਪਰ ਉਹ ਕੁਝ ਹੋਰ ਰੁਝੇਵੇਂ ਕਰਕੇ ਨਹੀਂ ਆ ਸਕੇ, ਇਸ ਕਰਕੇ ਮੈਂ ਇੱਥੇ ਉਹਦੇ ਵਿੱਚ ਹਾਜ਼ਰ ਹੋਇਆ। ਸੋ ਇਸ ਕਰਕੇ ਬਾਕੀ ਜਿਹੜੇ ਪੇਸ਼ੈਂਟ ਹੈ ਉਹ ਸਾਰੇ ਨਾਰਮਲ ਹੈਗੇ, ਠੀਕ ਹੈਗੇ ਆ। ਇੱਕ ਬਜ਼ੁਰਗ ਹੈ, ਵੂਮਨ ਹੈ, ਉਹਦੀ ਉਮਰ ਕਰੀਬ ਸੱਤਰ ਸਾਲ ਤੋਂ ਉੱਪਰ, ਉਹਨਾਂ ਦਾ ਥੋੜ੍ਹਾ ਜਿਹਾ ਜ਼ਿਆਦਾ ਹੈ। ਅਦਰਵਾਈਜ਼ ਜਿਹੜੇ ਮੈਂ ਆਪ ਇਕੱਲੇ ਇਕੱਲੇ ਪੇਸ਼ੈਂਟ ਨੂੰ ਮਿਲ ਕੇ ਆਇਆ, ਠੀਕ ਹੈਗਾ। ਔਰ ਜਿਹੜਾ ਇਹਨੂੰ ਅਸੀਂ ਜਲਦੀ ਠੀਕ ਕਰਾਂਗੇ। ਸਾਡੀਆਂ ਸਾਰੀਆਂ ਟੀਮਾਂ, ਸਾਡੇ ਡਿਪਟੀ ਕਮਿਸ਼ਨਰ ਸਾਹਿਬ ਔਰ ਕਮਿਸ਼ਨਰ ਕਾਰਪੋਰੇਸ਼ਨ, ਸਾਡੇ ਉਮਾ ਸ਼ੰਕਰ ਜੀ ਡਾਇਰੈਕਟਰ ਸਾਹਿਬ, ਸਾਰੀਆਂ ਟੀਮਾਂ ਸਾਡੀਆਂ ਲੱਗੀਆਂ ਹੋਈਆਂ ਔਰ ਵਧੀਆ ਤਰੀਕੇ ਦੇ ਨਾਲ ਇਹਨਾਂ ਨੂੰ ਹੈਂਡਲ ਕਰ ਰਹੇ।
ਸਰ, ਗੈਰ ਜ਼ਿੰਮੇਵਾਰੀ ਕਿਹੜੇ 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 ਡਿਪਾਰਟਮੈਂਟਾਂ ਦੀ ਗੈਰ ਜ਼ਿੰਮੇਵਾਰੀ ਮੰਨਦੇ ਆ ਕਿ ਜਿਹੜੇ ਕਿ ਬਿਮਾਰੀ ਦੇ ਫੈਲਣ ਦੇ ਵਿੱਚ?
ਦੇਖੋ, ਇਹਦੇ 'ਚ ਜਿਹੜੀ ਜ਼ਿੰਮੇਵਾਰੀ ਵਾਲੀ ਗੱਲ ਜਿਹੜੀ ਤੇ ਆਪਾਂ ਇੱਦਾਂ ਹੈ ਕਿ ਦੇਖੋ, ਇਹ ਸਮਾਂ ਹੁੰਦਾ, ਇਹ ਬਾਰਿਸ਼ਾਂ ਦੇ ਦਿਨ ਹੈ। ਬਾਰਿਸ਼ਾਂ ਦੇ ਅੰਦਰ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਉਸ ਟਾਈਮ ਤੋਂ ਸੀਵਰੇਜ ਬਹੁਤ ਪੁਰਾਣੇ ਪਏ, ਫੈਕਟਸ ਜੋ ਹੈ।
ਜੀ।
ਤੋਂ ਬਹੁਤ ਸਾਰੇ ਪਿੱਛੇ ਸਮੇਂ ਦੇ ਵਿੱਚ ਜਿਹੜਾ ਸੀ, ਚਾਹੇ ਕੋਈ ਵੀ ਕਿਸੇ ਦੇ ਕਮੈਂਟਸ ਨਹੀਂ, ਕਿਉਂਕਿ ਸਮਾਂ ਜਾਂ ਕਿਤੇ ਕਿੰਤੂ ਪਰੰਤੂ ਕਰਦਾ ਨਹੀਂ ਹੁੰਦਾ, ਕਿਉਂਕਿ ਸਾਡੇ ਸਾਥੀ ਹੈ, ਚਾਹੇ ਕਿਸੇ ਨੂੰ ਪ੍ਰੋਬਲਮ ਆ ਆਪਾਂ ਨੂੰ ਵੀ ਆ ਸਕਦੀ ਹੈ, ਪਰ ਲੇਕਿਨ ਮਸਲੇ ਨੂੰ ਹੱਲ ਹੱਲ ਕਰਨ ਦਾ ਤਰੀਕਾ ਹੁੰਦਾ।
ਮੰਤਰੀ ਸਾਹਿਬ, ਇੱਕ ਚਾਰ ਦਿਨ ਪਹਿਲੇ ਦੀ ਗੱਲ
ਮੈਂ ਪੂਰਾ ਜਵਾਬ ਦੇਣਾ ਜੀ। ਮੈਂ ਉਸ ਟਾਈਮ ਦੇ ਉੱਤੇ ਸੋ ਇਸ ਕਰਕੇ ਉਹ ਜਿਹੜਾ ਸੀਵਰੇਜ ਹੈ ਕਈ ਜਗ੍ਹਾ ਤੇ ਗਲਤ ਤਰੀਕੇ ਨਾਲ ਪਿਆ, ਚਾਹੇ ਉਹਦੇ 'ਚ ਕੋਈ ਪ੍ਰੋਬਲਮ ਆ ਗਈ, ਕੋਈ ਗੱਲ ਨਹੀਂ, ਪੁਰਾਣੇ ਪਏ ਹੋਏ ਹੁਣ ਕਿਸੇ ਦੇ ਵਿਚਾਰੇ ਨੇ ਇੱਕ ਵਾਰੀ ਪਾ ਦਿੱਤਾ, ਉਹ 'ਚ ਪ੍ਰੋਬਲਮ ਤਾਂ ਆ ਜਾਂਦੀ ਹੈ। ਤਾਂ ਪ੍ਰੋਬਲਮ ਆ ਗਈ ਹੈਗੀ, ਉਹਨੂੰ ਅਸੀਂ ਠੀਕ ਕਰ ਰਹੇ ਹੈਗੇ। ਕੋਈ ਐਸੀ ਜ਼ਿੰਮੇਵਾਰੀ ਵੀ ਅਗਰ ਜੇ ਹੋਵੇਗੀ ਕਿਸੇ ਨੂੰ ਫਿਕਸ ਕੀਤੀ ਜਾਵੇਗੀ।
ਮੰਨ ਸਾਹਿਬ- ਮਨ ਸਾਹਿਬ, ਇਹ ਤੁਸੀਂ ਕਹਿ ਮ- ਅਸੀਂ ਮੰਨਦੇ ਹਾਂ ਕਿ ਪ੍ਰਾਇਮਰੀ ਤੌਰ ਤੇ ਪਾਣੀ ਦਾ ਇਨਫੈਕਸ਼ਨ ਲੱਗ ਰਿਹਾ, ਪਰ ਤੁਸੀਂ ਮੰਨਦੇ ਨਹੀਂ ਕਿ ਕਿਤੇ ਨਾ ਕਿਤੇ ਜਿਹੜਾ ਕੂੜਾ ਹੈ ਇੰਨਾ ਵੱਡੀ ਤਾਦਾਦ 'ਚ ਇਹਨਾਂ ਏਰੀਆ 'ਚ ਪਿਆ ਸੀਗਾ, ਸੱਤ ਦਿਨ ਦੀ ਸਟ੍ਰਾਈਕ ਸੀਗੀ, ਗੰਦਗੀ ਫੈਲੀ, ਕਿਤੇ ਨਾ ਕਿਤੇ ਵਾਟਰ ਦੇ ਵਿੱਚ ਉਹ ਕੂੜੇ ਦੇ ਨਾਲ ਮਿਕਸਿੰਗ ਹੋਈ ਤੇ ਇਸ ਤਰ੍ਹਾਂ ਹੋ ਗਿਆ। ਜੇ ਕੂੜੇ ਦੀ ਸਮੱਸਿਆ ਦਾ ਹੱਲ ਕਪੂਰਥਲਾ ਕੋਲ ਪਿਛਲੇ ਲੰਬੇ ਸਮਾਂ ਤੋਂ ਨਹੀਂ ਹੈ, ਨਾ ਡੰਪਿੰਗ ਦਾ ਹੈ ਔਰ ਨਾ ਹੀ ਉਹਨਾਂ ਦੀ ਭਰਤੀ ਦਾ ਹੈ। ਹਰ ਦੋ ਮਹੀਨੇ ਦੇ ਡੈਕੇਡ ਤੋਂ ਬਾਅਦ ਇੱਕ ਹੜਤਾਲ ਹੁੰਦੀ ਹੈ, ਸੱਤ ਦਿਨ ਕੂੜਾ ਪਿਆ ਰਹਿੰਦਾ ਹੈ। ਅੱਜ ਇਹ ਘਟਨਾ ਸਾਹਮਣੇ ਆ ਗਈ ਹੈ, ਲੇਕਿਨ ਇਹ ਹੜਤਾਲ ਦਾ ਸਿਲਸਿਲਾ ਬਹੁਤ ਵੱਡਾ ਹੈ, ਕਿੱਥੇ ਜੜ ਨਹੀਂ ਹੈ ਇਸ ਸਮੱਸਿਆ ਦੀ?
ਦੇਖੋ, ਇਸ ਚੀਜ਼ਾਂ ਨੂੰ ਅਸੀਂ ਪਹਿਲੋਂ ਵੀ ਦੇਖਦੇ ਰਹਿੰਦੇ ਹਾਂ ਔਰ ਇਸ ਤੋਂ ਬਾਅਦ ਵੀ ਦੇਖਾਂਗੇ, ਕਿਉਂਕਿ ਪ੍ਰੋਬਲਮਸ ਤਾਂ ਆਉਂਦੀਆਂ ਰਹਿੰਦੀਆਂ, ਲੇਕਿਨ ਆਪਣਾ ਮਸਲਾ ਬਣਦਾ ਮ- ਆਪਣਾ ਮਤਲਬ ਤੇ ਉਹਨੂੰ ਸੌਲਵ ਕਰਨਾ।
ਜੀ।
ਜਿਹੜੀ ਕੂੜੇ ਵਾਲੀ ਗੱਲ ਹੈ, ਉਹ ਮੈਂ ਕਮਿਸ਼ਨਰ ਕਾਰਪੋਰੇਸ਼ਨ ਨੂੰ ਪਹਿਲੋਂ ਵੀ ਕਿਹਾ ਸੀ, ਹੁਣ ਵੀ ਕਹਿਣਾ ਹੈਗਾ ਕਿ ਇਹਦੀ ਡੈਂਪ ਵਾਸਤੇ ਅਲੱਗ ਕੋਈ ਸ਼ਹਿਰ ਤੋਂ ਦੂਰ ਦੁਰਾਡੇ ਦੀ ਜਗ੍ਹਾ ਵੇਖ ਕੇ ਆਪਾਂ ਭਾਵੇਂ ਪਰਚੇਜ਼ ਕਰਨਾ ਪਵੇ ਉਹ ਲਵਾਂਗੇ, ਲੈ ਕੇ ਇਹਨੂੰ ਵਧੀਆ ਬਣਾਵਾਂਗੇ। ਕਿਉਂਕਿ ਵੇਖੋ, ਸਾਡਾ ਤਾਂ ਜਿਹੜਾ ਅਸੀਂ ਕੋਸ਼ਿਸ਼ ਕਰਦੇ ਹਾਂ, ਮੈਂ ਇੱਕ ਛੋਟੀ ਜਿਹੀ ਕਮੇਟੀ ਤੁਹਾਨੂੰ ਐਗਜ਼ਾਮਪਲ ਦਿੰਦਾ, ਕਰਤਾਰਪੁਰ ਹੈ, ਹਾਲਾਂਕਿ ਮੇਰੇ ਹਲਕੇ ਦੀ ਥੋੜ੍ਹੀ ਲਾਗੇ ਹੈ, ਉੱਥੇ ਵੀ ਜਗ੍ਹਾ ਨਹੀਂ ਸੀ ਹੈਗੀ। ਜਦੋਂ ਅਸੀਂ ਕਿਤੇ ਕੂੜਾ ਬਾਹਰ ਸੁੱਟਦੇ ਸੀ ਤਾਂ ਲੋਕ ਰੌਲਾ ਪਾਉਂਦੇ ਸੀ ਜਾਂ ਕਿਸਾਨ ਰੌਲਾ ਪਾਉਂਦੇ ਸੀ, ਪਰ ਅਸੀਂ ਦੋ ਏਕੜ ਜਗ੍ਹਾ ਲਈ, ਪਰ ਲੇਕਿਨ ਅਸੀਂ ਲਾਗੇ ਉਸ ਜਗ੍ਹਾ ਤੇ ਲਈ ਜਿਹਦੇ ਲਾਗੇ ਕੋਈ ਘਰ ਨਹੀਂ ਸੀ ਜਾਂ ਕੋਈ ਇੱਦਾਂ ਦੀ ਚੀਜ਼ ਨਹੀਂ ਸੀ। ਲੋਕਾਂ ਨੇ ਐਕਸੈਪਟੇਬਿਲਿਟੀ ਬਣੀ ਤਾਂ ਜਾ ਕੇ ਉੱਥੇ ਜਗ੍ਹਾ ਲਈ। ਸੋ ਪ੍ਰੋਬਲਮਸ ਵੀ ਆਉਂਦੀਆਂ ਰਹਿੰਦੀਆਂ, ਪਰ ਉਹਨੂੰ ਅਸੀਂ ਸਾਡੀ ਡਿਊਟੀ ਬਣਦੀ ਸੀ ਕਰਾਂਗੇ।
ਮੰਤਰੀ ਸਾਹਿਬ, ਡਾਇਰੀਆ ਦੀ
ਹੁਣ ਇਹ ਪ੍ਰਸ਼ਾਸਨ, ਇਹ ਸਰਕਾਰ ਵੱਲੋਂ ਜਲਦੀ ਇਸ ਸਮੱਸਿਆ ਦਾ ਹੱਲ ਹੋਊਗਾ?
ਡੈਫੀਨਿਟਲੀ, ਔਰ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੋ ਇਹਨਾਂ ਕੰਮਾਂ ਤੇ ਬੜੇ ਉਹ ਬੜੇ ਵਧੀਆ ਤਰੀਕੇ ਨਾਲ ਇਹਨਾਂ ਨੂੰ ਲੈਂਦੇ ਆ, ਔਰ ਉਹ ਪਹਿਲੋਂ ਹੀ ਐਡਵਾਂਸ ਸਾਡੀਆਂ ਮੀਟਿੰਗਸ ਸਾਡੀਆਂ as a local body minister, as a health minister, ਸਾਡੀ ਮੀਟਿੰਗ ਵੀ ਇਹਨਾਂ ਬਾਰੇ ਪਹਿਲਾਂ ਹੋਈ। ਮੈਂ ਪੂਰੇ ਪੰਜਾਬ ਦੇ ਆਪ ਵੀਸੀ ਕੀਤੀ ਹੈ, ਸਾਰੇ ਆਫਿਸ ਨੂੰ ਇਹਨਾਂ ਤੇ ਚੁਕੰਨਾ ਵੀ ਕੀਤਾ, ਇਸ ਤੇ ਸਾਰਾ ਕੀਤਾ ਹੈਗਾ, ਪਰ ਲੇਕਿਨ ਨੈਚੁਰਲ ਪ੍ਰੋਬਲਮਸ ਕਈ ਵਾਰ ਆਉਂਦੀਆਂ, ਇਹਨਾਂ ਨੂੰ ਠੀਕ ਕਰਨਾ ਆਪਣੀ ਡਿਊਟੀ।
ਮਨ ਸਾਹਿਬ, ਇਹਦੇ ਚੋਂ ਇੱਕ ਸਮੱਸਿਆ ਹੋਰ ਨਿਕਲ ਕੇ ਆਈ ਹੈ ਕਿ ਅਹ, ਜਿਹੜੇ ਸਟਾਫ ਹੈ, ਜਿਹੜਾ ਸਫਾਈ ਸੇਵਕ ਨੇ, ਬੇਸ਼ੱਕ ਜ਼ਰੂਰ ਘੱਟ ਨੇ ਔਰ ਸਫਾਈ ਪ੍ਰੋਪਰ ਹੋ ਨਹੀਂ ਪਾਈ, ਬੇਸ਼ੱਕ ਚਾਹੇ ਸਟ੍ਰਾਈਕ ਸੀ, ਕੀ ਇਹ ਜਿੰਨੀ ਦੇਰ ਤੱਕ ਪੱਕੀ ਭਰਤੀ ਨਹੀਂ ਹੁੰਦੀ ਕੋਈ ਵਿਕਲਪਿਕ ਵਿਵਸਥਾ ਜਾਂ ਅਲਟਰਨੇਟਿਵ ਇੰਤਜ਼ਾਮ ਕੀਤੇ ਜਾਣਗੇ ਕਿ ਇੱਦਾਂ ਦੀ ਸਮੱਸਿਆ ਦੁਬਾਰਾ ਨਾ ਆਵੇ?
ਡੈਫੀਨੇਟਲੀ, ਮੈਂ ਕਮਿਸ਼ਨਰ ਸਾਹਿਬ ਨੂੰ ਕਿਹਾ, ਅਦਰਵਾਈਜ਼ ਸਾਨੂੰ ਅੱਜ ਵੀ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਹੈ ਇਸ ਚੀਜ਼ ਵਾਸਤੇ। ਦੇਖੋ, ਜਦੋਂ ਐਦਾਂ ਦੀਆਂ ਪ੍ਰੋਬਲਮਸ ਆਉਂਦੀਆਂ ਉਸ ਟਾਈਮ ਤੇ ਸਾਨੂੰ ਮੈਨ ਪਾਵਰ ਦੀ ਲੋੜ ਹੁੰਦੀ।
ਜੀ ਜੀ।
ਅਸੀਂ ਮੈਨ ਪਾਵਰ ਨੂੰ ਵਧਾਵਾਂਗੇ, ਚਾਹੇ ਕੋਈ ਜੇਈ ਵਗੈਰਾ ਲੈਵਲ ਤੇ ਹੋਵੇ, ਚਾਹੇ ਫੋਰਥ ਕਲਾਸ ਲੈਵਲ ਤੇ ਹੋਵੇ, ਸਫਾਈ ਸੇਵਕ ਹੋਵੇ, ਤਾਂ ਉਹਨਾਂ ਨੂੰ ਡੈਫੀਨੇਟਲੀ ਵਧਾਵਾਂਗੇ, ਕਿਉਂਕਿ ਇਹਨਾਂ ਪ੍ਰੋਬਲਮਾਂ ਨੂੰ ਜਨਤਾ ਦੇ ਵਾਸਤੇ ਹੀ ਆਪਾਂ ਸਾਰੇ ਬੈਠੇ ਹੋਏ ਹਾਂ।
ਮੰਤਰੀ ਸਾਹਿਬ,
ਇੱਕ ਇੱਕ ਇਹਦੇ ਵਿੱਚ ਇੱਕ ਅ, ਛੋਟਾ ਬੱਚਾ ਔਰ ਇੱਕ ਔਰਤ ਮੰਨਿਆ ਜਾ ਰਿਹਾ ਹੈ, ਹਜੇ ਕਲੀਅਰ ਨਹੀਂ ਹੈ ਕਿ ਇਸ ਡਾਇਰੀਆ ਕਰਕੇ ਮੌ ਉਹਨਾਂ ਦੀ ਮੌਤ ਹੋਈ। ਕਿ ਸਰਕਾਰ ਵੱਲੋਂ ਕੋਈ ਸਹਾਇਤਾ ਜਾਂ ਉਸ ਪਰਿਵਾਰ ਨੂੰ ਮਦਦ ਦੀ?
ਦੇਖੋ, ਹਾਂਜੀ, ਉਹਦਾ ਡੈਫੀਨਿਟਲੀ ਜਿਹੜਾ ਅਸੀਂ ਉਦੋਂ ਅਹ, ਪਹਿਲਾਂ ਵੀ ਸਿਵਲ ਸਰਜਨ ਸਾਹਿਬ ਨਾਲ ਮੇਰੀ ਗੱਲ ਹੋਈ ਸੀਗੀ ਕਿ ਉਹਦੀ ਕਾਜ਼ ਆਫ ਡੈਥ ਬਾਰੇ ਜਿਹੜੀ ਰਿਪੋਰਟ ਲਈ ਜਾਵੇ, ਅਗਰ ਹੋਵੇਗੀ। ਵੇਖੋ, ਅਸੀਂ ਤਾਂ ਸਹਾਇਤਾ ਵਾਸਤੇ ਬੈਠੇ ਹਾਂ।
ਜੀ।
ਮੰਤਰੀ ਸਾਹਿਬ, ਇਹ ਜਿਹੜਾ ਸਟਾਰਟ ਹੋਇਆ ਸੀਗਾ, ਇਹ ਚਾਰ ਮੁਹੱਲਿਆਂ ਤੋਂ ਹੋਇਆ, ਚਾਰ ਏਰੀਏ ਦੇ ਵਿੱਚੋਂ, ਹੁਣ ਸਾਰੇ ਸ਼ਹਿਰ ਦੇ ਵਿੱਚੋਂ ਕੇਸ ਆਉਣ ਲੱਗ ਪਏ।
ਦੇਖੋ, ਹੁਣ ਇਹ ਅੰਡਰ ਕੰਟਰੋਲ ਹੈ। ਅੱਜ ਮੈਂ ਸਿਵਲ ਸਰਜਨ ਸਾਹਿਬ ਨਾਲ ਦਿਨੇ ਵੀ ਗੱਲ ਕੀਤੀ ਸੀ। ਜਦੋਂ ਮੈਂ ਇੱਥੇ ਆਇਆ, ਮੈਂ ਪੂਰਾ ਇਹਨਾਂ ਨਾਲ ਗੱਲਬਾਤ ਕੀਤੀ, ਫਿਰ ਦੱਸਿਆ ਇਹਨਾਂ ਨੇ ਮੈਨੂੰ, ਆ ਡੀਸੀ ਸਾਹਿਬ ਨਾਲ ਗੱਲ ਕੀਤੀ, ਕਲੇਰ ਸਾਹਿਬ ਨਾਲ ਗੱਲ ਕੀਤੀ ਔਰ ਇਹਨਾਂ ਨੇ ਦੱਸਿਆ ਵੀ ਅੱਜ ਜਿਹੜਾ ਉਹ ਅੰਡਰ ਕੰਟਰੋਲ ਹੈਗਾ ਔਰ ਬਹੁਤ ਜਲਦੀ। ਇਸੇ ਕਰਕੇ ਅਸੀਂ ਚੰਡੀਗੜ੍ਹ ਤੋਂ, ਹੈੱਡਕੁਆਟਰ ਤੋਂ ਆਪਣੇ ਸੀਨੀਅਰ ਅਫਸਰ ਬੁਲਾਏ ਆ। ਡਿਪਟੀ ਕਮਿਸ਼ਨਰ ਸਾਹਿਬ ਆਪ ਇੰਟਰਸਟ ਲੈ ਰਹੇ ਹੈਗੇ ਆ, ਸਾਰੇ ਆਫੀਸਰ ਬੈਠੇ ਆ ਔਰ ਅੱਗੇ ਨਾਲੋਂ ਇੱਕ ਘਟਿਆ ਹੈਗਾ ਔਰ ਪ੍ਰਮਾਤਮਾ ਅੱਗੇ ਵੀ ਅਰਦਾਸ ਕਰਦੇ ਆ ਕਿ ਠੀਕ ਰਵੇ ਔਰ ਸਾਡਾ ਕੰਮ ਐਫਰਟਸ ਕਰਨਾ।
ਸਰ- ਆਮ ਜਨਤਾ ਨੂੰ ਕੋਈ ਮੈਸੇਜ ਕਨਵੇ ਕਰਨਾ ਚਾਹੂੰਗਾ ਕਿ ਇਸ ਇਸ ਟਾਈਮ ਦੇ ਵਿੱਚ ਕਿਸ ਤਰੀਕੇ ਨਾਲ ਅਵੇਅਰਨੈਸ ਰਹਿਣ?
ਦੇਖੋ, ਆਮ ਜਨਤਾ ਨੂੰ ਅਵੇਅਰਨੈਸ ਵਾਸਤੇ ਅਸੀਂ ਟੀਮਸ ਲਾਈਆਂ ਹੈਗੀਆਂ। ਪਾਣੀ ਨੂੰ ਪ੍ਰੋਪਰ ਬਾਇਲਡ ਪਾਣੀ ਪੀਓ। ਮੈਡੀਸਨਸ ਵਾਸਤੇ ਹੈਲਥ ਟੀਮਾਂ ਲਾਈਆਂ, ਡੋਰ ਟੂ ਡੋਰ ਜਾ ਕੇ ਉਹ ਮੈਡੀਸਨ ਦੇਣਗੀਆਂ ਔਰ ਪਾਣੀ ਵਾਸਤੇ ਸਪੈਸ਼ਲੀ ਅਸੀਂ ਟੈਂਕਰਸ ਲਾਏ ਔਰ ਡੋਰ ਟੂ ਡੋਰ ਛੇ ਟੀਮਾਂ ਜਿਹੜੀਆਂ ਉਹ ਇਸੇ ਕਰਕੇ ਲਾਈਆਂ ਕਿ ਉਹ ਜਿਹੜੀਆਂ ਸਾਡੇ ਲੋਕਾਂ ਨੂੰ ਅਵੇਅਰ
ਇਸ ਘਟਨਾ ਦੇ ਪਹਿਲੀ ਪ੍ਰਤੀਕਿਰਿਆ ਕੀ ਹੈ? ਅ, ਦੋ ਲੋਕਾਂ, ਇੱਕ ਬੱਚੇ ਦੀ ਔਰ ਇੱਕ ਔਰਤ ਦੀ ਜਾਨ ਗਈ ਹੈ, ਲਗਭਗ ਸੱਠ ਤੋਂ ਉੱਪਰ ਮਰੀਜ਼ ਨੇ। ਕੀ ਦੀ ਪਹਿਲੀ ਪ੍ਰਤੀਕਿਰਿਆ ਕੀ ਹੈ? ਕੀ ਮੰਨਦੇ ਹੋ, ਕੀ ਹੋਇਆ?
ਪਹਿਲਾਂ ਤੇ ਮੈਂ ਸਰਦਾਰ ਬਲਕਾਰ ਸਿੰਘ ਜੀ, ਲੋਕਲ ਸਿਵਲ ਗਵਰਨਮੈਂਟ ਦੇ ਵਜ਼ੀਰ, ਜਿਹੜੇ ਸਾਡਾ ਹਾਲ ਪੁੱਛਣ ਆਏ ਆ, ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਔਰ ਜੇ ਜ਼ਿੰਮੇਵਾਰ ਇਹਨਾਂ ਨੂੰ ਠਹਿਰਾਇਆ ਜਾਵੇ, ਮੈਂ ਉਹਨਾਂ ਬੰਦਿਆਂ ਚੋਂ ਨਹੀਂ, ਲੇਕਿਨ ਨਾਲ ਦੀ ਨਾਲ ਮੈਂ ਇੰਨਾ ਜ਼ਰੂਰ ਕਹਿਣਾ ਚਾਹੂੰਗਾ, ਮੈਂ ਮੰਤਰੀ ਜੀ ਨੂੰ ਪਹਿਲਾਂ ਵੀ ਦੱਸਿਆ ਸੀ ਕਿ ਸਾਡੀ ਕਮਿਸ਼ਨਰ ਬਿਲਕੁਲ ਕੰਮ ਨਹੀਂ ਕਰਦੀ, ਐਰੋਗੈਂਟ ਆ। ਚੌਦਾਂ ਕਰੋੜ ਸੱਠ ਲੱਖ ਰੁਪਇਆ ਸਾਡੇ ਖਾਤੇ 'ਚ ਹੈ। ਮੈਂ ਡੀਸੀ ਸਾਹਿਬ ਨੂੰ ਵੀ ਬੇਨਤੀ ਕੀਤੀ, ਮੈਂ ਡੀਸੀ ਸਾਹਿਬ, ਅਸੀਂ ਹਾਊਸ ਦੀਆਂ ਮੀਟਿੰਗਸ ਨਹੀਂ ਸਾਡੀਆਂ ਹੁੰਦੀਆਂ ਔਰ ਜੇ ਮੀਟਿੰਗਸ ਹੁੰਦੀਆਂ, ਮੀਟਿੰਗਸ ਦੇ ਵਿੱਚ ਜੇ ਕੋਈ ਡਿਸਕਸ਼ਨ ਹੁੰਦੀ ਆ, ਮੇਰੇ ਬੜੇ ਏਜੰਡੇ ਸੀ, ਮੈਂ ਸਾਰੇ ਕੋਈ ਨਹੀਂ ਪਾਉਣਾ, ਸਿਰਫ ਦੋ ਕੰਮ ਕਰਨੇ ਆ। ਬਰਸਾਤ ਆਉਣ ਵਾਲੀ ਆ, ਕੋਡ ਲੱਗਣ ਵਾਲਾ, ਇਹੀ ਟਾਈਮ ਆ ਕਿ ਅਸੀਂ ਸੀਵਰੇਜ ਸਾਫ਼ ਕਰ ਸਕਦੇ ਹਾਂ। ਔਰ ਤੁਹਾਨੂੰ ਸਭ ਨੂੰ ਪਤਾ ਹੋਏਗਾ ਕਿ ਦੋ ਕਿਸਮ ਦੇ ਸੀਵਰੇਜ ਹੁੰਦੇ, ਇੱਕ ਵੱਡੇ, ਉਹ ਸੁਪਰ ਸੈਕਸ਼ਨ ਦੇ ਨਾਲ ਸਾਫ਼ ਹੁੰਦੇ ਆ, ਜਿਹੜੀ ਛੋਟੀ ਸਫਾਈ ਹੁੰਦੀ ਆ ਉਹ ਛੋਟੀਆਂ ਜੈਟਿੰਗ ਮਸ਼ੀਨ ਦੇ ਨਾਲ ਹੁੰਦੀ ਆ। ਤੇ ਸਾਡੇ ਕਪੂਰਥਲੇ 'ਚ ਸਾਡੇ ਵੇਲੇ ਵੀ ਨਹੀਂ ਹੋਈ, ਮੈਂ ਐਵੇਂ ਝੂਠ ਨਹੀਂ ਬੋਲਣਾ, ਮੈਂ ਕੋਈ ਇਹਨਾਂ ਦੀ ਬੇਇੱਜ਼ਤੀ ਕਰਨ ਲਈ ਜਾਂ ਉਹ ਲਈ ਨਹੀਂ ਇੱਥੇ ਆਇਆ ਤੇ ਮੈਂ ਉਹਨਾਂ ਬੰਦਿਆਂ ਚੋਂ ਨਹੀਂ ਕਿ ਮੈਂ ਸਰ ਰੋਟੀਆਂ ਸੇਕਾਂ, ਲੇਕਿਨ ਗੱਲ ਕਰੂੰਗਾ ਸੱਚੀ।
ਜੀ।
ਤੇ ਮੈਂ ਇੱਕ ਬੰਦਾ ਫੜਿਆ, ਤੁਸੀਂ ਦੇਖਿਆ ਹੋਣਾ ਕਿ ਕਿਵੇਂ ਸੀਵਰੇਜ ਸਾਫ਼ ਹੋ ਰਿਹਾ ਸੀ, ਜਿਹੜੇ ਲਿੰਕ ਮੁਹੱਲਿਆਂ ਚੋਂ ਮੇਨ ਗਟਰ ਚ ਆਉਂਦਾ, ਉਹਦੀ ਸਫਾਈ ਕਰ ਰਿਹਾ ਸੀ।
ਜੀ।
ਨੌ ਲੱਖ ਰੁਪਈਆ ਮਹੀਨਾ ਮੈਂ ਦਿੱਤਾ। ਮੈਂ ਡੀਸੀ ਸਾਹਿਬ, ਮੈਂ ਸੌਰੀ ਕਮਿਸ਼ਨਰ ਸਾਹਿਬ, ਮੇਰੀ ਤਸੱਲੀ ਹੋ ਗਈ, ਪੰਜਾਹ ਲੱਖ ਰੁਪਈਏ ਤੋਂ ਥੱਲੇ ਅਸੀਂ ਪਾਸ ਇੱਥੇ ਕਰ ਸਕਦੇ ਹਾਂ। ਸੁਪਰ ਸੈਕਸ਼ਨ ਦਾ ਬਈ ਪੰਜਾਹ ਲੱਖ ਤੋਂ ਥੱਲੇ ਕਰਦੇ ਹੋ ਤੇ ਇਹ ਕਰ ਦਿਓ, I am satisfied. ਚੌਦਾਂ ਕਰੋੜ ਜਿਹੜਾ ਪਿਆ ਤੁਸੀਂ ਰੱਖੋ ਆਪਣੇ ਕੋਲ, ਪਤਾ ਨਹੀਂ ਕਾਹਦੇ ਲਈ ਰੱਖਿਆ ਹੈ।
ਔਰ ਇਹਨਾਂ ਦੀ ਸ਼ਿਕਾਇਤ ਮੈਂ ਜਨਾਬ ਕੋਲ ਵੀ ਗਿਆ ਸੀ, ਆਇਆ ਸੀ, ਤੇ ਇਹਨਾਂ ਨੇ ਤੁਹਾਨੂੰ ਇਹ ਕਿਹਾ ਕਿ ਸਫਾਈ ਦੀ ਕੋਈ ਲੋੜ ਨਹੀਂ, it is not necessary. ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਜੇ ਸਫਾਈ ਨਹੀਂ ਹੋਈ, ਕੋਈ ਕਮੀ ਆ, ਪੰਤਾਲੀ ਕੌਂਸਲਰ ਇੱਕ ਬੰਨੇ ਹੁਣ ਪੰਜਾਹ ਚੋਂ, ਕਮਿਸ਼ਨਰ ਸੁਣੇ ਨਾ, ਤੇ ਇਹਦੀ ਕਲੈਰਿਟੀ ਤਾਂ ਮੰਤਰੀ ਜੀ ਦੇ ਸਕਦੇ, ਮੈਂ ਨਹੀਂ ਦੇ ਸਕਦੀ। ਜੇ ਤਾਂ ਉੱਪਰੋਂ ਹਦਾਇਤ ਆ ਕਿ ਕੰਮ ਕੋਈ ਨਹੀਂ ਕਰਨਾ, ਫਿਰ ਤਾਂ she is right. ਅਗਰ ਉੱਪਰੋਂ ਹਦਾਇਤ ਨਹੀਂ, ਇਨਕੁਆਇਰੀ ਹੋ ਕੇ ਕਿ ਕਿੰਨੀਆਂ ਮੀਟਿੰਗਸ ਸਾਲ 'ਚ ਹੋਣੀਆਂ ਚਾਹੀਦੀਆਂ, ਉਹ ਜੇ ਮੀਟਿੰਗ ਨਹੀਂ ਹੋਈਆਂ, ਕਿਉਂ ਨਹੀਂ ਹੋਈਆਂ? ਮੈਂ ਰਿਕੁਐਸਟ ਕਰਦਾ ਰਿਹਾ, ਫਿਰ ਵੀ ਨਹੀਂ ਹੋਈਆਂ, ਲੇਕਿਨ ਇਹ ਕੰਮ ਨਹੀਂ ਕੋਈ ਨਹੀਂ। ਇਹਨਾਂ ਨੂੰ ਚਾਰਜ ਦੋ ਦੋ ਤਿੰਨ ਤਿੰਨ ਜਗ੍ਹਾ ਦਾ ਦਿੱਤਾ, ਔਰ ਮੈਂ ਸਮਝਦਾ ਇੱਕ ਇੱਕ ਜਗ੍ਹਾ ਵੀ ਸ਼ਾਇਦ ਇਹ ਢੰਗ ਨਾਲ ਕੰਮ ਨਾ ਕਰ ਸਕੇ। ਮੈਂ ਕਹਿ ਰਿਹਾ।
ਰਾਣਾ ਸਾਹਿਬ, ਕਮਿਸ਼ਨਰ
ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਵੀਰ, ਸੁਣਨ ਦੇ ਬਾਅਦ ਜੋ ਕਹੇਗਾ ਜਵਾਬ ਦਊਂਗਾ।
ਸੁਣ ਲਓ। ਜੀ, ਪਲੀਜ਼, ਪਲੀਜ਼ ਸਰ।
ਦੇਖੋ, ਬੱਚੇ ਮਰ ਜਾਣੇ, ਇਹ ਰਿਸਪੌਂਸਿਬਿਲਟੀ ਤਾਂ ਫਿਕਸ ਹੋਣੀ ਚਾਹੀਦੀ ਹੈ, ਇਨਕੁਆਇਰੀ ਹੋਣੀ ਚਾਹੀਦੀ ਮੰਤਰੀ ਜੀ।
ਜੀ
ਜੇ ਅਫਸਰ, ਦੇਖੋ, ਇਹਨਾਂ ਦੀਆਂ ਸਹੀ ਮਾਇਨੇ ਏ ਸੀ ਆਰਾਂ, ਇਹ ਕਾਰਪੋਰੇਸ਼ਨ ਤੇ ਕਮੇਟੀਆਂ ਜਿੱਥੇ ਈਓ ਨੇ, ਪੰਚਾਇਤੀ ਰਾਜ ਆ, ਸਾਡੇ ਵੇਲੇ ਵੀ ਨਹੀਂ ਹੋਈ, ਲੇਕਿਨ ਮੈਂ ਜੋ ਲੋੜ ਸਮਝਦਾ ਕਿ ਉਹਨਾਂ ਦੀ ਏ ਸੀ ਆਰ ਮੇਅਰ ਤੇ ਪ੍ਰਧਾਨ ਨੇ। ਚਲੋ ਇਹ ਗੱਲ ਵੱਖਰੀ ਆ, ਲੇਕਿਨ ਜੋ ਬੱਚਿਆਂ ਦਾ ਨੁਕਸਾਨ ਹੋਇਆ, ਬੰਦਿਆਂ ਦਾ ਨੁਕਸਾਨ ਹੋਇਆ, ਕੋਲਰਾ, ਇਹ ਕਮਿਸ਼ਨਰ ਸਾਹਿਬ ਮੈਨੂੰ ਇਹਨਾਂ ਦੱਸ ਦੇਣ ਕਿ ਅੱਜ ਇੰਨੇ ਦਿਨ ਵਾਰਦਾਤ ਹੋਈ ਨੂੰ ਹੋ ਗਏ, ਟਿਊਬਵੈੱਲ ਬੰਦ ਕਰਾਤਾ, ਮੰਨ ਲਿਆ ਯਾਰ ਐਮਰਜੈਂਸੀ ਸੀ, ਕਰਾਤਾ। ਉਹਦੇ ਬਾਅਦ ਪੀਰੀਓਡਿਕਲੀ ਸੌ ਮੀਟਰ ਤੇ, ਪੰਜਾਹ ਪੰਜਾਹ ਮੀਟਰ ਤੇ ਕੀ ਸੈਂਪਲ ਟੈਸਟ ਹੋਏ, ਨਹੀਂ ਹੋਏ ਤਾਂ ਕਿਉਂ ਨਹੀਂ ਹੋਏ? Why are we wasting time? ਵੀ ਜਿੱਥੇ ਤਾਈਂ ਉਹ ਸਹੀ ਆ, ਉੱਥੇ ਤਾਈਂ ਆਪਾਂ ਪਾਣੀ ਦੀ ਸਪਲਾਈ ਚਾਲੂ ਰੱਖੀਏ, ਅੱਗੇ ਲੱਭੀਏ ਕਿ ਨੁਕਸ ਕਿੱਥੇ ਆ, ਇਹ ਦੱਸ ਦੇ, ਪ੍ਰੈਸ ਨੂੰ ਦੱਸ ਦੇ। ਮੇਰਾ ਮਤਲਬ ਹੈ sheer arrogance and negligency of the officer, ਜਿਹਦੇ ਕਰਕੇ ਅੱਜ ਬੰਦੇ ਮਰੇ ਆ। ਰਿਸਪੌਂਸਿਬਿਲਟੀ ਫਿਕਸ ਹੋਣੀ ਚਾਹੀਦੀ।
ਹੁਣ ਸਰ, ਇਹਨਾਂ ਨੇ ਅ,